ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਵੀ ਜਿਹੜੀ ਗੱਲ ਕਰਨੀ ਹੈ, ਇੱਕ ਮੂਵੀ ਦੇ ਨਾਲ ਹੀ ਜੁੜੀ ਹੋਈ ਕਰਾਂਗੇ। ਕੁਝ ਆਪਣੇ ਵਿਚਾਰ ਜਿੱਦਾਂ ਮੈਂ ਪੇਸ਼ ਕਰਨੇ ਚਾਹੁੰਦਾ। ਹਰ ਬੰਦੇ ਨੂੰ ਚਲੋ ਰਾਈਟ ਹੁੰਦਾ ਕਿ ਉਹ ਆਪਣੀ ਗੱਲ ਕਿਸੇ ਵੀ ਜੋ ਆਲੇ ਦੁਆਲੇ ਉਹਨੂੰ ਦਿਖਦਾ ਵਾ, ਜੋ ਚੀਜ਼ ਹੋ ਰਹੀ ਹੈ, ਉਹਨੂੰ ਲੈ ਕੇ ਆਪਣੇ ਵਿਚਾਰ ਪੇਸ਼ ਕਰ ਸਕੇ। ਇੱਕ Mithde Movie ਆਈ ਆ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਉਹਦਾ ਟ੍ਰੇਲਰ ਦੇਖਿਆ ਹੋਣਾ ਜਾਂ ਉਹਨੂੰ ਉਹਦੀ ਪ੍ਰਮੋਸ਼ਨ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੀ ਜਾ ਰਹੀ ਆ। Amberdeep Singh ਇੱਕ ਬਹੁਤ ਵੱਡਾ ਨਾਮ ਹੈ, ਬਹੁਤ ਵੱਡੇ ਡਾਇਰੈਕਟਰ ਨੇ, ਉਹ ਐਕਟਰ ਨੇ, ਰਾਈਟਰ ਨੇ। ਅਮਰਿੰਦਰ ਗਿੱਲ ਭਾਜੀ ਹੋਰਾਂ ਦੀਆਂ ਬਹੁਤ ਵਧੀਆ ਵਧੀਆ ਮੂਵੀਜ਼ ਉਹਨਾਂ ਨੇ ਕੀਤੀਆਂ ਤੇ ਹੋਰ ਬਹੁਤ ਵੱਡੇ ਨਾਮ ਜਿਹੜੇ ਅੰਬਰਦੀਪ ਹੋਰਾਂ ਦੇ ਨਾਲ ਜੁੜੇ ਹੋਏ ਆ, ਕੋਈ ਸ਼ੱਕ ਨਹੀਂ ਕਿ ਬਹੁਤ ਟੈਲੈਂਟਡ ਇਨਸਾਨ ਨੇ। ਉਹਨਾਂ ਨੇ ਆਪਣੇ ਬੇਟੇ ਨੂੰ ਲਾਂਚ ਕੀਤਾ Mithde Movie ਦੇ ਵਿੱਚ ਐਜ਼ ਏ ਲੀਡ ਐਕਟਰ, ਜਿਹਦਾ ਜਿਹਦਾ ਨਾਮ ਹੈ ਜੀ Laksh Duleh, Amberdeep ਹੋਰਾਂ ਦੇ ਬੇਟੇ ਦਾ। ਤੇ ਉਹਦੇ ਨਾਲ ਨੇ ਜੀ ਰੂਪੀ ਗਿੱਲ ਤੇ ਤਾਨੀਆ। ਜੋ ਦੱਸਿਆ ਜਾ ਰਿਹਾ ਮੈਂ ਕਿ ਇੱਕ ਪੰਜਾਬ ਦੇ ਬੱਚੇ ਦੀ ਕਹਾਣੀ ਆ ਕਿ ਪੰਜਾਬ ਦਾ ਬੱਚਾ ਇੱਥੇ ਰਹਿ ਕੇ ਕਿਵੇਂ ਗਰੋ ਕਰਦਾ ਬਾਹਰ ਜਾਣ ਦੀ ਬਜਾਏ, ਇਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਤੇ ਪਿੱਛੇ ਜੇ ਇੱਕ ਪ੍ਰਮੋਸ਼ਨਲ ਪ੍ਰੈਸ ਕਾਨਫਰੰਸ ਇਹ ਸਾਰੀ ਟੀਮ ਦੀ ਹੋਈ, ਉਹਦੇ ਚ ਅੰਬਰਦੀਪ ਭਾਜੀ ਹੋਰੀ, ਲਕਸ਼ ਆਪ ਤੇ ਹੋਰ ਸਾਰੀ ਟੀਮ, ਸਮੀਪ ਕੰਗ ਭਾਜੀ ਹੋਰੀ ਵੀ ਉੱਥੇ ਪਹੁੰਚੇ। ਉਹ ਪ੍ਰੈਸ ਕਾਨਫਰੰਸ ਦੀਆਂ ਕਾਫੀ ਵੀਡੀਓਜ਼ ਵਾਇਰਲ ਹੋ ਗਈਆਂ, ਉਹਨਾਂ ਦੀਆਂ ਉਹ 'ਚੋਂ ਸ਼ਾਰਟ ਲੈ ਕੇ ਕੱਟ ਕੱਟ ਲਗਾ ਕੇ ਰੀਲਸ ਜਿਹੜੀਆਂ ਬਣਾਈਆਂ ਗਈਆਂ। ਕੁਝ ਜਿਹੜੇ ਲੋਕ ਫੇਸਬੁੱਕ 'ਤੇ ਬੈਠੇ ਨੇ, ਉਹਨਾਂ ਨੇ ਜਦੋਂ ਲਕਸ਼ ਥੋੜ੍ਹੀ ਦੇਰ ਲਈ ਉਹ ਬੋਲਣ ਲਈ ਆਇਆ ਪ੍ਰੈਸ ਕਾਨਫਰੰਸ ਦੇ ਵਿੱਚ, ਆਪਣੀ ਮੂਵੀ ਬਾਰੇ ਜਦੋਂ ਬੋਲਿਆ ਤੇ ਉਹਨੂੰ ਨਾ ਲੈ ਕੇ ਕਾਫੀ ਜਿੱਦਾਂ ਮਜ਼ਾਕ ਬਣ ਗਿਆ। ਹੁਣ ਦੱਸੋ ਵੀ ਇਹ ਸਹੀ ਆ? ਅੰਬਰਦੀਪ ਹੋਰਾਂ ਦੀ ਵੀ ਸਟੇਟਮੈਂਟ ਆ ਜਿਹੜੀ ਇਸ ਗੱਲ ਨੂੰ ਲੈ ਕੇ ਆਈ ਆ, ਕਹਿੰਦੇ ਵੀ ਤੁਸੀਂ ਕੰਮ ਦੇਖੋ ਵੀ ਉਹ ਚਲੋ ਹਾਲੇ ਨਵਾਂ ਵਾ, ਨਹੀਂ ਬੋਲ ਪਾਇਆ ਜਾਂ ਉਹਦੇ ਬੋਲਣ ਦਾ ਤਰੀਕਾ ਤੁਹਾਨੂੰ ਕੁਝ ਹੋਰ ਲੱਗਿਆ, ਤੇ ਵੀ ਉਹ ਚੀਜ਼ ਵੱਲ ਫੋਕਸ ਨਾ ਕਰੋ, ਕੁਝ ਇਸ ਤਰ੍ਹਾਂ ਦੀ ਸਟੇਟਮੈਂਟ ਉਹਨਾਂ ਨੇ ਵੀ ਦਿੱਤੀ। ਤੇ ਮੈਂ ਕਹਿਣਾ ਚਾਹੁੰਦਾ ਵੀ ਆਪਾਂ ਕਿੰਨਾ ਜ਼ੋਰ ਲਾਉਂਦੇ ਆ ਵੀ ਕਿਸੇ ਬੰਦੇ ਨੂੰ ਆਪਾਂ ਬਰਬਾਦ ਕਰ ਦਈਏ, ਕਿਸੇ ਬੰਦੇ ਦਾ ਆਪਾਂ ਕਰੀਅਰ ਖਤਮ ਕਰ ਦਈਏ, ਕਿਸੇ ਬੰਦੇ ਨੂੰ ਆਪਾਂ ਆਪਾਂ ਤਾਂ ਇਹ ਜ਼ੋਰ ਲਾ ਦਿੰਦੇ ਆ, ਜਿੰਨੇ ਵੀ ਸਾਰੇ ਨਹੀਂ, ਕੁਝ ਲੋਕ ਜਿਹੜੇ ਸੋਸ਼ਲ ਮੀਡੀਆ 'ਤੇ ਬੈਠੇ ਆ, ਵੀ ਇਹ ਬੰਦਾ ਘਰੋਂ ਬਾਹਰ ਨਿਕਲਣਾ ਬੰਦ ਕਰ ਦੇਵੇ, ਬੰਦੇ ਨੂੰ ਪੂਰੀ ਤਰ੍ਹਾਂ ਡਿਪਰੈਸ਼ਨ 'ਚ ਲੈ ਕੇ ਜਾਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਕੋਈ ਕਹਿੰਦਾ ਜੀ ਉਹਦੇ ਨਹੁੰ ਦੇਖੋ, ਕੋਈ ਕਹਿੰਦਾ ਜੀ ਉਹਦੀਆਂ ਹਰਕਤਾਂ ਸਹੀ ਨਹੀਂ ਲੱਗ ਰਹੀਆਂ, ਕੋਈ ਉਹਨੂੰ ਕੋਈ ਨਾਮ ਦੇ ਰਿਹਾ, ਕੋਈ ਉਹਨੂੰ ਕੋਈ ਨਾਮ ਦੇ ਰਿਹਾ। ਕੀ ਇਹ ਸਹੀ ਆ? ਕੀ ਆਪਾਂ ਨੂੰ ਕੋਈ ਵੀ ਰਾਈਟ ਹੈਗਾ ਵੀ ਅਸੀਂ ਕਿਸੇ ਬਾਰੇ ਇੱਦਾਂ ਕੋਈ ਵੀ ਟਿੱਪਣੀ ਕਰ ਦਈਏ, ਕੋਈ ਬਿਨਾਂ ਸੱਚ ਜਾਣੇ, ਜਾਂ ਉਹਨੂੰ ਇੱਕ ਨਵਾਂ ਆਰਟਿਸਟ ਆ ਉਹਨੂੰ ਆਪਾਂ ਚਲੋ ਜੇ ਤੁਸੀਂ ਮੈਂ ਕਹਿੰਦਾ ਸਪੋਰਟ ਨਹੀਂ ਕਰਨੀ, ਆਪਾਂ ਉਹਨੂੰ ਡੀਮੋਟੀਵੇਟ ਵੀ ਨਹੀਂ ਕਰ ਸਕਦੇ।
ਤੇ ਕੁੱਲ ਮਿਲਾ ਕੇ ਜਿਹੜੀ ਗੱਲ ਆ, ਹੁਣ ਜਿਹੜੇ ਲੋਕ ਉਹ ਇਹੋ ਜਿਹੇ ਕਮੈਂਟ ਕਰਦੇ ਨੇ, ਕਈ ਵਾਰ ਇਹ ਲੱਗਦਾ ਹੁੰਦਾ ਵੀ ਜਿੱਦਾਂ ਸਾਡੇ ਵਰਗੇ ਕੋਈ ਬੋਲਦੇ ਆ ਨਾ, ਵੀਡੀਓਜ਼ ਬਣਾਉਣ ਲੱਗ ਜਾਂਦਾ, ਲੋਕ ਕਹਿੰਦੇ ਆ ਯਾਰ ਲੈ ਇੱਕ ਹੋਰ ਵਿਦਵਾਨ ਆ ਗਿਆ, ਅੱਜ ਕੱਲ੍ਹ ਸਾਰੇ ਫੇਸਬੁੱਕ 'ਤੇ ਸੋਸ਼ਲ ਮੀਡੀਆ 'ਤੇ ਗਿਆਨੀ ਬਣੇ ਫਿਰਦੇ ਆ। ਅਤੇ ਮੈਂ ਕਹਿੰਦਾ ਵੀ ਸਾਡੇ ਨਾਲੋਂ ਵੱਡੇ ਵਿਦਵਾਨ ਤਾਂ ਉਹ ਨੇ ਜਿਹੜੇ ਕਮੈਂਟ ਕਰਦੇ ਆ ਸਾਰਾ ਦਿਨ ਵੀਡੀਓਜ਼ ਦੇ ਥੱਲੇ, ਦੂਜਿਆਂ ਦੇ ਹੌਸਲੇ ਢਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਕਿਤੇ ਨਾ ਕਿਤੇ ਸਾਨੂੰ ਸੋਚਣ ਦੀ ਲੋੜ ਆ ਜੀ, ਇਹ ਗੱਲ ਬਿਲਕੁਲ ਵੀ ਨਹੀਂ ਆਪਾਂ ਨੂੰ ਸ਼ੋਭਾ ਦਿੰਦੀ। ਕਿਸੇ ਦੀ ਮਿਹਨਤ ਆ ਤਾਂ ਉਹਨੂੰ ਜ਼ਰੂਰ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਚੰਗਾ ਕੰਮ ਆ ਤਾਂ ਤੁਸੀਂ ਐਪਰੀਸ਼ੀਏਸ਼ਨ ਦਿਓ, ਤੁਹਾਨੂੰ ਕੋਈ ਨਹੀਂ ਚੰਗਾ ਲੱਗਦਾ ਤਾਂ ਉਹਨੂੰ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਆਪਾਂ ਉਹਨੂੰ ਇੱਕ ਟਿੱਪਣੀ ਦੇ ਸਕਦੇ ਹਾਂ, ਇੱਕ ਲਿਮਟ 'ਚ ਰਹਿ ਕੇ, ਲਹਿਜੇ 'ਚ ਰਹਿ ਕੇ। ਸੋ ਬਹੁਤ ਬਹੁਤ ਧੰਨਵਾਦ, ਇੰਨੀ ਗੱਲ ਮੈਂ ਅੱਜ ਮੂਹਰੇ ਰੱਖਣਾ ਚਾਹੁੰਦਾ ਸੀ ਜੀ।